ਅਤੇ ਸਾਰੇ ਕੀ ਹੈ ਇਸ ਵੀਡੀਓ ਦੇ ਰਾਹੀਂ ਪੇਪਰ ਵਿੱਚ ਇੱਕ ਵੀ ਨੰਬਰ ਨਾ ਛੱਡ ਕੇ ਆਉਣ ਦੋਸਤੋ। ਪੇਪਰ ਦੇ ਵਿੱਚ ਇਹ ਹੈ ਦੋਸਤੋ ਕਿ ਵਾਲਾ ਚਾਹੁੰਦਾ ਹੈ ਕਿ ਸਟੂਡੈਂਟ ਤੱਕ ਸਹੀ ਇਨਫੋਰਮੇਸ਼ਨ ਨਾ ਜਾਵੇ। ਤਾਂ ਹਾਂਜੀ ਦੋਸਤੋ, ਹੁਣ ਆਪਾਂ ਦੇਖਦੇ ਹਾਂ, ਹੁਣ ਬਿਲਕੁਲ ਸੈੱਟ ਹੈ ਜੀ। ਆਡੀਓ ਵੀਡੀਓ ਦੱਸ ਦਿਓ ਇੱਕ ਵਾਰ ਕਿ ਪ੍ਰੋਪਰ ਆ ਰਹੀ ਹੈ। ਆ ਦੋਸਤੋ, ਡੇਲੀ ਦਾ ਹੀ ਇਹ ਕੀ ਆਪਣਾ ਪ੍ਰੋਬਲਮ ਬਣ ਗਈ ਹੈ ਜੋ ਬਲਰ ਹੁੰਦੀ ਹੈ ਜੀ। ਇਹ ਦੋਸਤੋ ਬਲਰ ਕਿਉਂ ਹੋਣ ਲੱਗ ਗਈ ਹੈ? ਸਤਿ ਸ਼੍ਰੀ ਅਕਾਲ ਵਿਜੇ ਕੁਮਾਰ ਜੀ, ਸਤਿ ਸ਼੍ਰੀ ਅਕਾਲ ਜੀ। ਆ ਬਲਰ ਇਸ਼ੂ ਹੁਣ ਡੇਲੀ ਆਉਣ ਲੱਗ ਪਿਆ ਹੈ ਦੋਸਤੋ। ਤਾਂ ਵੈਸੇ ਤਾਂ ਗਲਤ ਗੱਲ ਹੈ ਜੀ, ਆਡੀਓ ਤਾਂ ਓਕੇ ਹੈ ਜੀ। ਹਾਂਜੀ ਬਿਲਕੁਲ ਵਿਜੇ ਕੁਮਾਰ ਜੀ, ਬਿਲਕੁਲ ਜੀ।
Very good, very good, very good. ਦੋਸਤੋ, ਦੱਸੋ ਮੈਨੂੰ ਕਿ ਆਡੀਓ ਵੀਡੀਓ ਪ੍ਰੋਪਰ ਆ ਰਹੀ ਹੈ ਦੋਸਤੋ? ਕੰਮ ਜਿਹਾ ਵੈਸੇ ਖਰਾਬ ਹੋਇਆ ਪਿਆ ਹੈ ਦੋਸਤੋ।